ਸਭ ਤੋਂ ਪਹਿਲਾਂ ਤਾਂ ਨਮਸਕਾਰ ਸਾਰੇ ਪੰਜਾਬ ਵਾਸੀਆਂ ਨੂੰ। ਮੈਂ ਅਮਨਦੀਪ ਸਰਪੰਚ ਸੰਜੂ, ਪਿੰਡ ਭਲਾਨ। ਅੱਜ ਮਿਤੀ 29/1/2024 ਨੂੰ ਆਪਣੇ ਭਲਾਨ ਦੇ ਸੈਕਸ਼ਨ 4 ਦੀ ਜ਼ਮੀਨ ਵਿੱਚ ਖੜ੍ਹਿਆ ਹਾਂ। ਤੁਸੀਂ ਦੇਖ ਸਕਦੇ ਆ, ਰਾਤ ਦੇ ਸਮੇਂ ਅੱਜ ਦਾ ਮਾਈਨਿੰਗ ਕਰਦੇ, ਖੁੱਲ੍ਹੇ ਧੜੱਲੇਦਾਰ ਮਾਈਨਿੰਗ ਚੱਲ ਰਹੀ ਆ ਰਾਤ ਦੇ ਸਮੇਂ, ਜਦ ਕਿ ਇੱਧਰਲੀ ਸਾਈਡ ਮੇਰੇ ਪਿੰਡ ਵਾਸੀਆਂ ਦੇ ਮਕਾਨ ਹੀ ਬਹੁਤ ਹੈ। ਉਹਨਾਂ ਵੱਲੋਂ ਮੈਨੂੰ ਸਵੇਰ ਨੂੰ ਮੈਸੇਜ ਦਿੱਤਾ ਜਾਂਦਾ, ਸਰਪੰਚ ਸਾਹਿਬ, ਰਾਤ ਸਾਨੂੰ ਸੌਣਾ ਵੀ ਔਖਾ ਹੋ ਗਿਆ, ਮਸ਼ੀਨਾਂ ਦੀ ਧਾੜ ਧਾੜ ਆਵਾਜ਼ ਆਉਂਦੀ ਸਾਰੀ ਰਾਤ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਮਾਈਨਿੰਗ ਵਿਭਾਗ ਨੂੰ ਤੇ DFO ਸਾਹਿਬ, ਰੇਂਜਰ ਸਾਹਿਬ ਨੂੰ, ਇਸ ਗੈਰ ਕਾਨੂੰਨੀ ਕੰਮ ਨੂੰ ਬੰਦ ਕਰਾਇਆ ਜਾਵੇ, ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਤਾਂ ਜੋ ਸਾਡੇ ਇਲਾਕੇ ਦਾ ਸਰਵਨਾਸ਼ ਹੋਣ ਤੋਂ ਬਚਾਇਆ ਜਾ ਸਕੇ। ਆ ਤੁਸੀਂ ਦੇਖ ਸਕਦੇ ਮਾਈਨਿੰਗ ਕੀਤੀ ਰਾਤ ਨੂੰ, ਜਦ ਕਿ ਹਾਈ ਕੋਰਟ ਇਹ ਕਹਿ ਰਿਹਾ ਜੀ ਭਈ ਜੀ ਉੱਚ ਪੱਧਰੀ ਜਾਂਚ ਕੀਤੀ ਜਾਊਗੀ। ਆ ਰਸਤਾ ਪੱਟ ਕੇ ਜਾਂਦਾ ਮਹਿਕਮਾ, ਤਾਂ ਥੋੜ੍ਹੇ ਦਿਨ ਬਾਅਦ ਹੀ ਪੂਰ ਹੋ ਜਾਂਦਾ। ਸੋ ਮੇਰੀ ਮਾਈਨਿੰਗ ਵਿਭਾਗ ਨੂੰ ਬੇਨਤੀ ਹੈ, ਜੰਗਲਾਤ ਮਹਿਕਮਾ, ਦੋਨੇ ਡਿਪਾਰਟਮੈਂਟਾਂ ਨੂੰ, ਮੇਰੇ ਵੱਲੋਂ ਲਿਖਤੀ ਕੰਪਲੇਂਟਾਂ ਵੀ ਦਿੱਤੀਆਂ ਗਈਆਂ, ਜਿਸ ਤਰ੍ਹਾਂ ਹੇਮਕੁੰਟ ਕ੍ਰੈਸ਼ਰ ਵੱਲੋਂ ਮੇਰੇ ਵੱਲੋਂ ਕੰਪਲੇਂਟ ਦਿੱਤੀ ਗਈ। ਹੁਣ ਵੀ ਆ ਦੋ ਤਿੰਨ ਕ੍ਰੈਸ਼ਰ ਜਿਹੜੇ ਆਲਰੇਡੀ ਚੱਲ ਰਹੇ, ਮਹਿਕਮਾ ਆਪਣਾ ਮਾਲ ਚੈੱਕ ਕਰਕੇ ਕਾਰਵਾਈ ਕਰ ਸਕਦਾ। ਸਿਰਫ ਰਾਤ ਨੂੰ ਕੁਬੇਰ ਕ੍ਰੈਸ਼ਰ ਸ਼ਾਇਦ ਮੇਰੇ ਹਿਸਾਬ ਨਾਲ, ਉਹਦੇ ਨਾਲ ਇੱਕ ਦੋ ਹੋਰ ਕ੍ਰੈਸ਼ਰ ਹੈ, ਜਿਹੜੇ ਮੈਂ ਛਾਣਬੀਣ ਮੈਨੂੰ ਵੀ ਕੋਈ ਕਰਨੇ ਪਤਾ ਲੱਗਿਆ, ਇਹ ਮਾਈਨਿੰਗ ਕਰਦੇ ਰਾਤੇ ਨੂੰ। ਤਾਂ ਮਹਿਕਮਾ ਹੀ ਆਪਣੀ ਉੱਚ ਪੱਧਰ ਦੀ ਜਾਂਚ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰੇ, ਤਾਂ ਜੋ ਸਾਡੇ ਪਿੰਡ ਵਾਸੀ ਨੂੰ ਇਨਸਾਫ ਮਿਲ ਸਕੇ, ਪੰਚਾਇਤ ਦੀ ਸੁਣਵਾਈ ਹੋ ਸਕੇ।